1000 ਰੁਪਏ ਮਹੀਨੇ ਵਾਲੀ ਜਿਹੜੀ ਆ ਆਪਾਂ ਕਹੀ ਹੈ ਬਜਟ ਦੇਖ ਕੇ ਕਿਉਂਕਿ ਪਹਿਲਾਂ ਅਸੀਂ ਘਰ ਜੇ ਦੇਖੋ 5000 ਰੁਪਿਆ ਆਪਾਂ ਨੂੰ ਬਿਜਲੀ ਦੇ ਬਿਲਾ ਦਾ ਬਚਣ ਲੱਗ ਗਿਆ ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ بجائے ਸਰਕਾਰੀ ਸਰਕਾਰੀਆਂ ਦੀ ਪੜ੍ਹਾਈ ਉਹ ਜੀ ਕਰਤੀ ਪਾਣੀ ਬਿਜਲੀ ਨੌਕਰੀਆਂ ਤੇ ਹੁਣ ਉਹ 1000 ਰੁਪਏ ਦੀ ਬਾਰੀ ਹੈ ਮੈਂ ਜੇ ਅਸੀਂ ਜਿਹੜੇ ਵਾਦੇ ਕੀਤੇ ਆ ਉਹ ਪੂਰੇ ਕਰਾਂਗੇ 5 ਸਾਲ ਦੇ ਵਿੱਚ ਵਿੱਚ ਪੂਰੇ ਕਰਨ ਦਾ ਵਾਦਾ ਕੀਤਾ ਸੀ ਗਰੰਟੀਆਂ ਦਿੱਤੀਆਂ ਸੀ ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲਿਖਾ ਜੋਖਾ ਦੇਖੋ ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂੰਹਾਂ ਨੇ ਤੱਕ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ ਜੇ ਸੂਟ ਲੈ ਕੇ ਦੇਉਂਗੇ ਤਾਂ ਲੜਾਈ ਹੋ ਜਾਊਗੀ ਉਹ ਕਹਿੰਦੀ ਵਧੀਆ ਲੈ ਤਾਂ ਮੈਨੂੰ ਨਹੀਂ ਇਹਦੀ ਬਜਾਏ ਪੈਸੇ ਹੀ ਦੇ ਦੇ ਦੋ ਵੀ ਆਪਦਾ ਭਾਈ 5 ਖਰੀਦ ਲਓ ਚਾਹੇ 4 ਖਰੀਦ ਲਓ ਚਾਹੇ 2 ਖਰੀਦ ਲਓ ਪੈਸੇ ਨਹੀਂ ਮਿਲਣਗੇ ਤੁਹ ਲਾਣੇਦਾਰ ਵਾਂਗੂੰ ਹੀ ਪੰਜਾਬ ਚਲਾਉਣਾ ਪੈਣਾ ਤੇ ਤੁਹਾਡਾ ਜਿਹੜਾ 1000 ਰੁਪਿਆ ਉਹ ਅਗਲਾ ਬਜਟ ਜਿਹੜਾ ਹੋਣਾ ਆਊਗਾ ਉਹਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹ ਦਾਂਗੇ ਕਿ ਆ ਚੱਕੋ ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਕੋਈ ਧੀ ਆਈ ਹੈ ਉਹਦੇ ਜਵਾਕਾਂ ਨੂੰ ਕੋਈ ਖੜਾਉਣੇ ਲੈ ਕੇ ਦੇਣੇ ਨੇ ਪੋਤਿਆਂ ਦੋ ਤਿਆਂ ਨੂੰ ਜਾਂ ਕਿਤੇ ਜਾਣਾ ਹੈ ਆਉਣਾ ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਤਾਂ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਕਿਸੇ ਦੀਆਂ ਮਿੰਤਾਂ ਕਰਨ ਦੀ ਲੋੜ ਨਹੀਂ ਪੈਣੀ ਧਾਰ ਲਾਈਨ ਦੀ ਲੋੜ ਨਹੀਂ ਪੈਣੀ ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ 1000 ਰੁਪਏ ਮਹੀਨੇ ਵਾਲੀ ਜਿਹੜੀ ਆ ਆਪਾਂ ਕਹੀ ਹੈ ਬਜਟ ਦੇਖ ਕੇ ਕਿਉਂਕਿ ਪਹਿਲਾਂ ਅਸੀਂ ਘਰ ਜਿ ਦੇਖੋ 5000 ਰੁਪਿਆ ਆਪਾਂ ਨੂੰ ਬਿਜਲੀ ਦੇ ਬਿੱਲਾਂ ਦਾ ਬਚਣ ਲੱਗ ਗਿਆ ਜਵਾਕਾਂ ਦੀ ਫੀਸ ਪ੍ਰਾਈਵੇਟ ਸਕੂਲਾਂ ਦੀ بجائے ਸਰਕਾਰੀ ਸਰਕਾਰੀਆਂ ਦੀ ਪੜ੍ਹਾਈ ਉਹੇ ਜੀ ਕਰਤੀ ਪਾਣੀ ਬਿਜਲੀ ਨੌਕਰੀਆਂ ਤੇ ਹੁਣ ਉਹ 1000 ਰੁਪਏ ਦੀ ਬਾਰੀ ਹੈ ਮੈਂ ਜੇ ਅਸੀਂ ਜਿਹੜੇ ਵਾਦੇ ਕੀਤੇ ਉਹ ਪੂਰੇ ਕਰਾਂਗੇ 5 ਸਾਲ ਦੇ ਵਿੱਚ ਵਿੱਚ ਪੂਰੇ ਕਰਨ ਦਾ ਵਾਦਾ ਕੀਤਾ ਸੀ ਗਰੰਟੀਆਂ ਦਿੱਤੀਆਂ ਸੀ ਤੇ ਉਹ ਅਗਲੇ ਬਜਟ ਦੇ ਵਿੱਚ ਸਾਰਾ ਕੁਝ ਲਿਖਾ ਜੋਖਾ ਦੇਖੋ ਘਰ ਜਿਹੜਾ ਘਰ ਚਲਾਉਂਦਾ ਉਹ ਲਾਣੇਦਾਰ ਹੁੰਦਾ ਲਾਣੇਦਾਰ ਨੇ ਦੇਖਣਾ ਹੁੰਦਾ ਜੇ ਦੋ ਨੂਹਾਂ ਨੇ ਤਾਂ ਉਹਨੂੰ ਸੂਟ ਕਿਹੜੇ ਕਿਹੜੇ ਲੈ ਕੇ ਦੇਣੇ ਨੇ ਜੇ ਸੂਟ ਲੈ ਕੇ ਦੇਵੋਗੇ ਤਾਂ ਲੜਾਈ ਹੋ ਜਾਊਗੀ ਉਹ ਕਹਿੰਦੀ ਵਧੀਆ ਲੈ ਤਾਂ ਮੈਨੂੰ ਨਹੀਂ ਇਹਦੀ ਬਜਾਏ ਪੈਸੇ ਹੀ ਦੇ ਦਿਓ ਵੀ ਆਪਦਾ ਭਾਈ 5 ਖਰੀਦ ਲਓ ਚਾਹੇ 4 ਖਰੀਦ ਲਓ ਚਾਹੇ 2 ਖਰੀਦ ਲਓ ਪੈਸੇ ਨਹੀਂ ਮਿਲਣਗੇ ਤੁਹ ਲਾਣੇਦਾਰ ਵਾਂਗੂੰ ਹੀ ਪੰਜਾਬ ਚਲਾਉਣਾ ਪੈਣਾ ਤੇ ਤੁਹਾਡਾ ਜਿਹੜਾ 1000 ਰੁਪਿਆ ਉਹ ਅਗਲਾ ਬਜਟ ਜਿਹੜਾ ਹੋਣਾ ਆਊਗਾ ਉਦੇ ਵਿੱਚ ਅਸੀਂ ਪਾਸ ਕਰਕੇ ਤੁਹਾਨੂੰ ਇਕੱਠੇ ਹੀ ਪੈਸੇ ਪਾ ਕੇ ਤੁਹਾਨੂੰ ਕਹ ਦਾਂਗੇ ਕਿ ਆ ਚੱਕੋ ਤੇ ਤੁਹਾਨੂੰ ਕਿਸੇ ਵੱਲ ਦੇਖਣ ਦੀ ਲੋੜ ਨਹੀਂ ਕੋਈ ਧੀ ਆਈ ਹੈ ਉਹਦੇ ਜਵਾਕਾਂ ਨੂੰ ਕੋਈ ਖਰਾਉਣੇ ਲੈ ਕੇ ਦੇਣੇ ਨੇ ਪੋਤਿਆਂ ਦੋ ਤਿਆਂ ਨੂੰ ਜਾਂ ਕਿਤੇ ਜਾਣਾ ਹੈ ਆਉਣਾ ਕੋਈ ਹੋਰ ਕੋਈ ਕਬੀਲਦਾਰੀ ਦੇ ਕੰਮਾਂ 'ਚ ਖਰਚਣਾ ਤਾਂ ਇਧਰ ਉਧਰ ਦੇਖਣ ਦੀ ਲੋੜ ਨਹੀਂ ਪੈਣੀ ਕਿਸੇ ਦੀਆਂ ਮਿੰਨਤਾਂ ਕਰਨ ਦੀ ਲੋੜ ਨਹੀਂ ਪੈਣੀ ਧਾਰ ਲੈਂਡ ਦੀ ਲੋੜ ਨਹੀਂ ਪੈਣੀ ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ ਜੀ ਬਹੁਤ ਬਹੁਤ ਧੰਨਵਾਦ ਆ ਤੁਹਾਡਾ